ਕਿਸਾਨਾਂ ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਗਿਆ ਔਰ ਕੀ ਕੁਝ ਇਹਦੇ ਵਿੱਚ ਖਾਸ ਰਹੇਗਾ, ਕਿਹੜੇ ਕਿਹੜੇ ਪੁਆਇੰਟ ਮਿੱਥੇ ਗਏ ਨੇ, ਸਾਡੇ ਨਾਲ ਸੁਰਜੀਤ ਸਿੰਘ ਫੂਲ ਨੇ। ਫੂਲ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਕਦੋਂ ਇਹ ਐਲਾਨ ਜਿਹੜਾ ਕੀਤਾ ਸੀ ਔਰ ਹੁਣ ਤੇਰਾਂ ਫਰਵਰੀ ਨੂੰ ਕਿੱਥੋਂ ਕਿੱਥੋਂ ਜਾਣਾ ਹੈ, ਕਿਹੜੇ ਕਿਹੜੇ ਬਾਰਡਰ ਸਿਲੈਕਟ ਕੀਤੇ ਗਏ ਨੇ?
ਦੇਖੋ ਜੀ, ਇਹਦਾ ਐਲਾਨ ਤਾਂ ਪਹਿਲਾਂ ਵੀ ਹੋਇਆ, ਪਰ ਜਿਹੜੀ ਅੱਜ ਮੀਟਿੰਗ ਹੋ ਕੇ ਇਹਦੇ ਵਿੱਚ ਇੱਕ ਤਾਂ ਜਿਹੜੇ ਪੁਆਇੰਟ ਪਹਿਲਾਂ ਤੈਅ ਨਹੀਂ ਹੋਏ ਸੀਗੇ, ਅੱਜ ਪੁਆਇੰਟ ਤੈਅ ਹੋ ਗਏ ਬਈ ਹਰਿਆਣੇ 'ਚ ਪੰਜਾਬ ਵਾਲਿਆਂ ਨੇ, ਰਾਜਸਥਾਨ ਵਾਲਿਆਂ ਨੇ ਕਿਹੜੇ ਕਿਹੜੇ ਪੁਆਇੰਟਾਂ ਤੋਂ ਦੀ ਮਤਲਬ ਉਹਨਾਂ ਨੇ ਐਂਟਰ ਕਰਨਾ। ਉਹਨਾਂ 'ਚ ਤਿੰਨ ਪੁਆਇੰਟ ਤੈਅ ਹੋ ਗਏ। ਪਹਿਲਾ ਸ਼ੰਭੂ ਵਾਲਾ ਹੈਗਾ, ਸੈਕਿੰਡ ਆ ਜਿਹੜਾ ਖਨੌਰੀ ਵਾਲਾ, ਤੇ ਤੀਜਾ ਜਿਹੜਾ ਉੱਧਰਲਾ ਸਮਝ ਲਓ ਵੀ ਬਠਿੰਡਾ ਜ਼ਿਲ੍ਹਾ ਹੈਗਾ, ਤੇ ਵਿੱਚੇ ਰਾਜਸਥਾਨ ਦਾ ਗੰਗਾਨਗਰ, ਹਨੂੰਮਾਨਗੜ੍ਹ, ਉਹ ਵਾਇਆ ਡੱਬਵਾਲੀ ਹੋ ਕੇ ਸਿਰਸਾ ਹੋ ਕੇ ਦਿੱਲੀ ਜਾਣਗੇ। ਤਿੰਨ ਪੁਆਇੰਟ ਐਂਟਰ ਇਹਦੇ ਕਰਨ ਦੇ ਮਤਲਬ ਇਹ ਅੱਜ ਤੈਅ ਹੋ ਗਏ।
ਜੇਕਰ ਰਾਹ ਦੇ ਵਿੱਚ ਤੁਹਾਨੂੰ ਰੋਕਿਆ ਜਾਂਦਾ ਸੁਰਜੀਤ ਜੀ, ਫਿਰ ਅਗਲਾ ਸਟੈਪ ਜਿਹੜਾ ਉਹ ਕੀ ਚੁੱਕਿਆ ਜਾਣਾ?
ਦੇਖੋ ਜੀ, ਜਦੋਂ ਅਸੀਂ ਪਹਿਲਾਂ ਵੀਹ ਸੌ ਵੀਹ ਚ ਨਵੰਬਰ 'ਚ ਛੱਬੀ ਨਵੰਬਰ ਨੂੰ ਗਏ, ਉਦੋਂ ਵੀ ਕੋਈ ਸਾਨੂੰ ਐ ਨਹੀਂ ਵੀ ਉਹਨਾਂ ਨੇ ਆਪਣੇ ਆਪ ਦਰੀਆਂ ਵਿਛਾ ਕੇ ਸਾਨੂੰ ਕੋਈ welcome ਕੀਤਾ ਸੀ। ਉਦੋਂ ਵੀ ਉਹਨਾਂ ਨੇ ਪੂਰੀਆਂ ਰੋਕਾਂ ਲਾਈਆਂ ਸੀ। ਤੇ ਜਿਹੜਾ ਨੇ ਸਾਨੂੰ ਛੱਬੀ ਤਰੀਕ ਨੂੰ ਅਸੀਂ ਤੁਰੇ ਸੀ ਪੰਜਾਬ ਵਾਲੇ, ਪੱਚੀ ਤਰੀਕ ਨੂੰ ਮੂਹਰੇ ਰਸਤੇ ਸਾਰੇ ਕਲੀਅਰ ਕਰਤੇ ਸੀ। ਹਰਿਆਣੇ ਵਾਲਿਆਂ ਨੇ ਕਿਹਾ ਸੀਗਾ ਵੀ ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਸਾਰੇ ਰਸਤੇ ਆ ਮੂਹਰੇ ਦਿੱਲੀ ਤੱਕ ਕਲੀਅਰ ਹੋਣਗੇ। ਉਹ ਜਿਨ੍ਹਾਂ ਨੇ ਉਦੋਂ ਕਲੀਅਰ ਕੀਤਾ ਸੀ, ਅੰਬਾਲੇ ਵਾਲੀ ਜਿਹੜੀ ਫੋਰਸ ਸੀਗੀ ਜਿਹੜੀ, ਉਹ ਅੱਜ ਵੀ ਜਿਹੜਾ ਅੰਬਾਲੇ ਵਾਲਾ ਉਹ ਆਪਣਾ ਅਮਰਜੀਤ ਸਿੰਘ ਮੋੜੀ ਆ ਜਿਹੜਾ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਬੋਲਿਆ, ਅੱਜ ਵੀ ਉਹਨਾਂ ਦੀ ਉਵੇਂ ਤਿਆਰੀ ਆ ਸਾਰੇ ਅੰਬਾਲੇ ਵਾਲਿਆਂ ਦੀ।
ਜੀ।
ਉਹ ਵੀ ਕਹਿੰਦੇ ਆ ਵੀ ਤੁਸੀਂ ਇੱਕ ਵਾਰੀ ਸ਼ੰਭੂ ਲੰਘੇ ਆਓ, ਤੁਸੀਂ ਖਨੌਰੀ ਲੰਘੇ ਆਓ, ਗਾਹਾਂ ਤੁਹਾਨੂੰ ਦਿੱਲੀ ਦੇ ਬਾਰਡਰਾਂ ਤੱਕ ਕੋਈ ਨਹੀਂ ਮਿਲਣਾ। ਇਸ ਕਰਕੇ ਨਾਕੇ ਤਾਕਤ ਦੇ ਜ਼ੋਰ ਟਰੈਕਟਰਾਂ ਦੇ ਨਾਲ ਨਾਕੇ ਤੋੜ ਕੇ ਹੀ ਗਾਹਾਂ ਜਾਇਆ ਜਾਊ। ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਰਿਹਾ ਵੀ ਪਹਿਲਾਂ ਸਾਨੂੰ ਪੰਜਾਬ ਦੇ ਵਿੱਚ ਸੀਗਾ ਵੀ ਕੀ ਹਰਿਆਣੇ ਦੇ ਬਾਰਡਰ ਤੱਕ ਵੀ ਇੱਧਰੋਂ ਮਾਝੇ ਚੋਂ ਆਉਣਾ, ਦੁਆਬੇ ਚੋਂ ਆਉਣੇ ਆ ਦੂਰੋਂ, ਵੀ ਕੀ ਹਰਿਆਣੇ ਦੇ ਬਾਰਡਰ ਤੱਕ ਵੀ ਜਾਣ ਦਿੱਤਾ ਜਾਊਗਾ ਪੰਜਾਬ ਸਰਕਾਰ ਵੱਲੋਂ। ਪਰ ਉਹ ਅਸੀਂ ਤਿੰਨ ਤਰੀਕ ਨੂੰ ਜਿੱਦੇ ਇਹ ਭਾਨੇ ਸਿੱਧੂ ਦੀ ਰਿਹਾਈ ਦਾ ਤੇ ਕੇਸ ਖਾਰਜ ਕਰਨ ਦੀ ਖਾਤਰ ਜਿਹੜਾ ਇਕੱਠ ਸੀਗਾ ਸੰਗਰੂਰ 'ਚ, ਉਹਦੇ ਅਸੀਂ ਇਹੀ ਦੋਨੇ ਫੋਰਮਾਂ ਵੱਲੋਂ ਜਿਹੜਾ ਡੱਲੇਵਾਲ ਦਾ ਜਿਹੜਾ ਹੈਗਾ ਆਪਣਾ ਫੋਰਮ ਹੈ ਜਿਹੜਾ ਐਸ ਕੇ ਐਮ ਗੈਰ ਰਾਜਨੀਤਿਕ, ਤੇ ਜਿਹੜਾ ਆਹ ਫੋਰਮ ਹੈ ਸਾਡੇ ਵਾਲਾ, ਇਹਨਾਂ ਦੀ ਅਸੀਂ ਨਾਕੇ ਤੋੜ ਤੋੜ ਕੇ ਉਹ ਸਾਰਾ ਉਹ ਸੰਗਰੂਰ ਪਹੁੰਚਿਆ, ਸਾਡੀ ਰਿਹਰਸਲ ਹੋ ਗਈ। ਮਤਲਬ ਹੁਣ ਸਾਨੂੰ ਉਹਦੇ ਵਾਲੀ ਤੋਂ ਕਨਫੀਡੈਂਸ ਹੋ ਗਿਆ ਸੰਗਰੂਰ ਵਾਲੀ ਚੋਂ ਵੀ ਇਹਨਾਂ ਨੇ ਗ੍ਰਿਫਤਾਰੀਆਂ ਵੀ ਕਰ ਲਈਆਂ, ਹੋਰ ਕਰ ਲਈਆਂ, ਤੇ ਬਾਵਜੂਦ ਵੀ ਸੰਗਰੂਰ ਆਉਣ ਤੋਂ ਰੋਕ ਨਹੀਂ ਸਕੇ। ਵੀ ਸਾਡੇ ਐ ਹੋ ਗਿਆ ਵੀ ਹੁਣ ਸਾਨੂੰ ਇੰਨੀ ਕਨਫੀਡੈਂਸ ਹੋ ਗਿਆ, ਇੰਨਾ ਮੋਰਾਲ ਆ ਜਿਹੜਾ ਅਪ ਹੋ ਗਿਆ ਪੰਜਾਬ ਦੇ ਕਿਸਾਨਾਂ ਦਾ, ਨੌਜਵਾਨਾਂ ਦਾ। ਉੱਥੋਂ ਐਲਾਨ ਵੀ ਕੀਤਾ ਵੀ ਤੇਰਾਂ ਤਰੀਕ ਨੂੰ ਵੀ ਅਸੀਂ ਤੋੜਦੇ ਜਾਵਾਂਗੇ। ਮੈਨੂੰ ਲੱਗਦਾ ਵੀ ਸਾਨੂੰ ਹਰਿਆਣੇ ਤੱਕ ਨਹੀਂ, ਬਾਰਡਰ ਤੱਕ ਨਹੀਂ ਸਾਨੂੰ ਕੋਈ ਤਾਕਤ ਰੋਕ ਸਕਦੀ, ਗਾਂਹ ਤਾਕਤ ਦੇ ਹਿਸਾਬ ਨਾਲ ਹੋਊਗਾ।
ਹੁਣ ਉਹ ਜਿਹੜਾ ਜਥੇਬੰਦੀ ਦਾ ਉੱਥੇ ਜਿਹੜਾ ਇਕੱਠ ਹੋਣਾ, ਧਰਨਾ ਦੇਣਾ, ਉਹ ਅਣਮਿੱਥੇ ਸਮੇਂ ਦੇ ਲਈ ਰਹੇਗਾ ਫਿਰ?
ਹਾਂਜੀ, ਉਹ ਵੇਖੋ ਕੋਈ ਐ ਨਹੀਂ ਵੀ ਅਸੀਂ ਹੱਥ ਲਾ ਕੇ ਮੁੜਨਾ। ਇਹ ਉਹ ਇਹੀ ਐਲਾਨ ਕੀਤਾ ਹੋਇਆ ਵੀ ਉਹ ਜਿਵੇਂ ਦਿੱਲੀ ਵਾਲਾ ਮੋਰਚਾ ਸੀਗਾ ਪਹਿਲਾਂ, ਬਿਲਕੁਲ ਉਸੇ ਤਰਜ਼ ਤੇ ਉਹ ਉਸੇ ਰੂਪ 'ਚ ਉਵੇਂ ਕਿਸਾਨਾਂ ਨੂੰ ਕਿਹਾ ਜਾ ਰਿਹਾ ਵੀ ਆਪਣੇ ਤੁਸੀਂ ਸਾਰਾ ਛੇ ਮਹੀਨਿਆਂ ਦੀ ਘੱਟੋ ਘੱਟ ਤਿਆਰੀ ਕਰਕੇ, ਲੰਗਰ ਲੈ ਕੇ, ਆਪਣਾ ਰਾਸ਼ਨ ਲੈ ਕੇ, ਆਪਣਾ ਲੀੜਾ ਕੱਪੜਾ ਲੈ ਕੇ, ਆਪਣਾ ਸਾਰਾ ਟਰਾਲੀਆਂ ਦੇ ਵਿੱਚ ਤਰਪਾਲਾਂ ਵਗੈਰਾ ਪਾ ਕੇ ਉਵੇਂ ਆਉਣਾ ਵੀ ਤਾਂ ਕਿ ਉਹ ਉਹ ਮਤਲਬ ਮੰਗਾਂ ਦੇ ਨਿਪਟਾਰੇ ਤੱਕ ਹੈ, ਮੰਗਾਂ ਦੇ ਫੈਸਲੇ ਤੱਕ ਹੈ, ਉਹ ਕੋਈ ਇੱਕ ਦਿਨ ਦਾ ਜਾਂ ਦੋ ਦਿਨ ਦਾ ਕੋਈ ਪ੍ਰੋਟੈਸਟ ਨਹੀਂ।
ਧੰਨਵਾਦ ਜੀ। ਤਾਂ ਇਹ ਜਿਹੜਾ ਟੈਸਟ ਹੁਣ ਦਿੱਲੀ ਦੇ ਵਿੱਚ ਹੋਵੇਗਾ ਔਰ ਤੇਰਾਂ ਫਰਵਰੀ ਨੂੰ ਹੀ ਐਲਾਨ ਜਿਹੜਾ ਉਹ ਇੱਥੋਂ ਪੰਜਾਬ ਦੇ ਬਾਰਡਰਾਂ ਦੇ ਵਿੱਚੋਂ ਕੀਤਾ ਜਾਵੇਗਾ। ਪੰਜਾਬ ਦੇ ਵਿੱਚ ਡੱਬਵਾਲੀ ਔਰ ਦੂਸਰੇ ਪਾਸੇ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੋਂ ਜਿਹੜੇ ਜਥੇ ਨੇ ਉਹ ਰਵਾਨਾ ਹੋਣਗੇ ਔਰ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਇੱਕ ਵਾਰ ਫਿਰ ਤੋਂ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਜਿਹੜਾ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਕੀਤਾ ਜਾਵੇਗਾ।
ਹਾਂਜੀ, ਇਕੱਠੇ ਕਰ
ਚੰਡੀਗੜ੍ਹ ਤੋਂ ਮਨਜੋਤ ਸਿੰਘ ਦੀ ਰਿਪੋਰਟ, Dainik Savera TV.